ਜਿਹੜੀ ਗਨਮੈਨਾਂ ਦੀ ਰਾਜਨੀਤੀ ਤੁਸੀਂ ਕਰਦੇ ਹੋ, ਉਹਦੇ ਵਿੱਚ ਕੀ ਹੁੰਦਾ, ਲੋਕੀ ਕੀ ਬਦਨਾਮੀਆਂ ਦਿੰਦੇ ਆ। ਤੁਸੀਂ ਜਿਹੜਾ ਚਿੱਟਾ ਵੇਚਦੇ ਫੜੇ ਜਾਂਦੇ ਨੇ, ਲੋਕੀ ਕਹਿੰਦੇ ਜੀ ਇੱਦਾਂ ਮਤਲਬ ਗਨਮੈਨ ਰੱਖ ਕੇ ਤੁਸੀਂ ਚਿੱਟਾ ਵੇਚਦੇ ਹੋ। ਨੂੰ ਬੜਾ ਕੁਝ ਸੁਣਨਾ ਪੈਂਦਾ ਵਾ, ਹਰ ਪੰਜੋਂ ਉਂਗਲਾਂ ਇੱਕੋ ਬਰਾਬਰ ਨਹੀਂ ਹੁੰਦੀਆਂ। ਅਸੀਂ ਇਹ ਕਹਿੰਦੇ ਆ ਯਾਰ ਤੁਸੀਂ ਜਿਹੜਾ ਆਪਸ 'ਚ ਜਿਹੜਾ ਕੁੱਤ ਕਲੇਸ਼ ਜਿਹੜਾ ਪਾਉਂਦੇ ਹੋ ਨਾ, ਇੱਕ ਦੂਜੇ ਨਾਲ ਬਹਿਸਦੇ ਹੋ, ਕਿਉਂ ਬਹਿਸਦੇ? ਜਦੋਂ ਤੁਸੀਂ ਨਸ਼ਾ ਕਰਾਉਣ ਦੇ ਵੱਲ ਵਧੋ, ਲੋਕਾਂ ਨੂੰ ਪਤਾ ਲੱਗੇ ਆ ਤੁਸੀਂ ਕੁਛ ਨਾ ਕੁਛ ਕਰਾਇਆ ਵਾ। ਜਿਹੜੀ ਚਿੱਟੇ ਦੀ ਨਸ਼ੇ ਦੀ ਮੁਹਿੰਮ ਆ, ਲੰਬੀ ਹੋ ਕੇ ਖਿੱਚੋ, ਪਤਾ ਲੱਗੇ ਲੋਕਾਂ ਨੂੰ ਨਸ਼ਾ ਤੁਸੀਂ ਪੰਜਾਬ 'ਚੋਂ ਬੰਦ ਕਰਾਇਆ।
ਤੁਹਾਡੇ ਸ਼ਿਵ ਸੈਨਾ ਦੇ ਕੋਈ ਕੁਝ ਲੋਕ ਸੀਗੇ ਜਿਹੜੇ ਨਸ਼ਾ ਵੇਚਦੇ ਆ ਜੀ, ਫੜੇ ਵੀ ਗਏ ਆ। ਤੁਸੀਂ ਨਸ਼ਾ ਛੁਡਾਉਣ ਦੀ ਕੋਸ਼ਿਸ਼ ਵੀ ਕਰਦੇ ਹੋ, ਬਟ ਤੁਹਾਡੇ ਹੀ ਬੰਦੇ ਵੇਚਦੇ।
ਜਿਹੜਾ ਡੇਢ ਸਾਲ ਤੋਂ ਆਹ ਮੁਹਿੰਮ ਚਲਾ ਰਿਹਾ, ਧੁੱਪੇ ਲੋਕਾਂ ਸੜਕਾਂ ਦੇ ਵਿੱਚ ਖੜ ਰਿਹਾ, ਉਹ ਵੇਚ ਸਕਦਾ? ਹਾਂ, ਜਿਹੜੇ ਜਿਨ੍ਹਾਂ ਦੀ ਸੰਸਥਾ ਅਲੱਗ ਨੇ ਉਹ ਵੇਚਦੇ ਨੇ, ਉਹਨਾਂ ਦੀ ਪੂਰੀ ਕੀ ਆ ਉਹ ਸਾਨੂੰ ਨਹੀਂ ਪਤਾ। ਜਿਹੜੀ ਚਿੱਟੇ ਦੀ ਨਸ਼ੇ ਦੀ ਮੁਹਿੰਮ ਆ, ਲੰਬੀ ਹੋ ਕੇ ਖਿੱਚੋ, ਪਤਾ ਲੱਗੇ ਲੋਕਾਂ ਨੂੰ ਨਸ਼ਾ ਤੁਸੀਂ ਪੰਜਾਬ 'ਚੋਂ ਬੰਦ ਕਰਾਇਆ। ਉਹ ਗਨਮੈਨਾਂ ਦੀ ਰਾਜਨੀਤੀ ਨਾ ਕਰੋ ਹਮੇਸ਼ਾ। ਜਿਹੜੀ ਗਨਮੈਨਾਂ ਦੀ ਰਾਜਨੀਤੀ ਤੁਸੀਂ ਕਰਦੇ ਹੋ, ਉਹਦੇ ਵਿੱਚ ਕੀ ਹੁੰਦਾ, ਲੋਕੀ ਕੀ ਬਦਨਾਮੀਆਂ ਦਿੰਦੇ ਆ। ਤੁਸੀਂ ਜਿਹੜਾ ਚਿੱਟਾ ਵੇਚਦੇ ਫੜੇ ਜਾਂਦੇ ਨੇ, ਲੋਕੀ ਕਹਿੰਦੇ ਜੀ ਇੱਦਾਂ ਮਤਲਬ ਗਨਮੈਨ ਰੱਖ ਕੇ ਤੁਸੀਂ ਚਿੱਟਾ ਵੇਚਦੇ ਹੋ। ਸਾਨੂੰ ਬੜਾ ਕੁਝ ਸੁਣਨਾ ਪੈਂਦਾ ਵਾ, ਹਰ ਪੰਜੋਂ ਉਂਗਲਾਂ ਇੱਕੋ ਬਰਾਬਰ ਨਹੀਂ ਹੁੰਦੀਆਂ। ਅਸੀਂ ਇਹ ਕਹਿੰਦੇ ਆ ਯਾਰ ਤੁਸੀਂ ਜਿਹੜਾ ਆਪਸ 'ਚ ਜਿਹੜਾ ਕੁੱਤ ਕਲੇਸ਼ ਜਿਹੜਾ ਪਾਉਂਦੇ ਹੋ ਨਾ, ਇੱਕ ਦੂਜੇ ਨਾਲ ਬਹਿਸਦੇ ਹੋ, ਕਿਉਂ ਬਹਿਸਦੇ? ਜਦੋਂ ਤੁਸੀਂ ਨਸ਼ਾ ਕਰਾਉਣ ਦੇ ਵੱਲ ਵਧੋ, ਲੋਕਾਂ ਨੂੰ ਪਤਾ ਲੱਗੇ ਆ ਤੁਸੀਂ ਕੁਛ ਨਾ ਕੁਛ ਕਰਾਇਆ ਵਾ। ਠੀਕ ਆ, ਲੋਕੀ ਵੀ ਸਾਡੇ ਨਾਲ ਜੁੜਨ। ਲੋਕੀ ਕੀ ਕਹਿੰਦੇ, ਲੋਕੀ ਕਹਿੰਦੇ ਸ਼ਿਵ ਸੈਨਾ ਦਾ ਤਾਂ ਕੰਮ ਹੀ ਆ ਗਨਮੈਨ ਲੈ ਕੇ ਬਹਿ ਜਾਣਾ ਟੇਕ ਕੇ। ਅਸੀਂ ਪਰ ਗਨਮੈਨ ਵਾਲੀ ਰਾਜਨੀਤੀ ਨਹੀਂ ਕਰਦੇ, ਤੁਹਾਨੂੰ ਵੀ ਪਤਾ ਡੇਢ ਸਾਲ ਹੋ ਗਿਆ ਸਾਨੂੰ।
ਗੱਲ ਗੱਲ ਕਰੀਏ ਨਸ਼ੇ ਦਾ, ਨਸ਼ੇ ਤੋਂ ਤੁਸੀਂ ਤੁਹਾਡੇ ਸ਼ਿਵ ਸੈਨਾ ਦੇ ਕੋਈ ਕੁਝ ਲੋਕ ਸੀਗੇ ਜਿਹੜੇ ਨਸ਼ਾ ਵੇਚਦੇ ਆ ਜੀ, ਫੜੇ ਵੀ ਗਏ ਆ। ਤੁਸੀਂ ਨਸ਼ਾ ਛੁਡਾਉਣ ਦੀ ਕੋਸ਼ਿਸ਼ ਵੀ ਕਰਦੇ ਹੋ, ਬਟ ਤੁਹਾਡੇ ਹੀ ਬੰਦੇ ਵੇਚਦੇ, ਤੁਸੀਂ ਕਿਵੇਂ ਨਸ਼ਾ ਛੁਡਾਓਗੇ?
ਭਾਜੀ ਤੁਹਾਨੂੰ ਲੱਗਦਾ ਸ਼ਿਵ ਸੈਨਾ ਇਨਸਾਫ ਦਾ ਬੰਦਾ ਕੋਈ ਵੇਚਦਾ? ਠੀਕ ਆ, ਜਿਹੜਾ ਡੇਢ ਸਾਲ ਤੋਂ ਆਹ ਮੁਹਿੰਮ ਚਲਾ ਰਿਹਾ, ਧੁੱਪੇ ਲੋਕਾਂ ਸੜਕਾਂ ਦੇ ਵਿੱਚ ਖੜ ਰਿਹਾ, ਉਹ ਵੇਚ ਸਕਦਾ? ਹਾਂ, ਜਿਹੜੇ ਜਿਨ੍ਹਾਂ ਦੀ ਸੰਸਥਾ ਅਲੱਗ ਨੇ ਉਹ ਵੇਚਦੇ ਨੇ, ਉਹਨਾਂ ਦੀ ਪੂਰੀ ਕੀ ਆ ਉਹ ਸਾਨੂੰ ਨਹੀਂ ਪਤਾ। ਕਿਉਂਕਿ ਦੇਖੋ ਜਿਹੜਾ ਵੇਚਦਾ ਵਾ, ਕੱਲ੍ਹ ਨੂੰ ਉਹਦੇ ਬੱਚੇ ਵੀ ਜਵਾਨ ਹੋਣੇ ਆ, ਠੀਕ ਆ, ਉਹਨਾਂ ਦੇ ਧੀਆਂ ਪੁੱਤ ਜਦੋਂ ਖਾਣ ਲੱਗ ਗਏ ਉਦੋਂ ਪਤਾ ਲੱਗਣਾ ਉਹਨਾਂ ਨੂੰ ਵੀਰੇ।
ਨਹੀਂ, ਜਦੋਂ ਪਾਰਟੀ 'ਚ ਮੰਨ ਲਓ ਕਿਸੇ ਬੰਦੇ ਨੂੰ ਰੱਖਦੇ, ਉਹਨਾਂ ਨੂੰ ਛਾਣਬੀਨ ਕਰਕੇ ਵੀ ਰੱਖਦੇ ਹੋਣੇ ਆ, ਏਦਾਂ ਥੋੜੀ ਰੱਖ ਲੈਂਦੇ ਆ ਤੁਸੀਂ।
ਭਾਜੀ ਛਾਣਬੀਨ ਨੂੰ ਕਿਸੇ ਦਾ ਕਾਰਡ ਤਾਂ ਬਣਿਆ ਨਹੀਂ ਹੁੰਦਾ, ਤੁਸੀਂ ਇਸ ਚੀਜ਼ ਮੰਨਦੇ ਹੋ। ਇਹ ਤਾਂ ਜਿਹੜੇ ਪ੍ਰਧਾਨ ਨੇ ਜਿਹੜੇ ਉਹਨਾਂ ਦੇ ਉਹਨਾਂ ਨੇ
ਕਿਸੇ ਦੇ ਦਿਲ ਦੀ ਸਾਨੂੰ
ਬਟ ਆਗੇ ਉਹਦੇ
ਦੇਖਣਾ ਵਾ।
ਕੀ ਪਤਾ,
ਉੱਪਰ ਪਹਿਲੇ ਵੀ ਪਰਚਾ ਸੀਗਾ, ਬਟ ਉਹਦੇ ਉੱਪਰ ਪਹਿਲੇ ਵੀ ਪਰਚਾ ਸੀਗਾ।
ਤੁਹਾਡੇ ਦਿਲ ਦੇ ਵਿੱਚ ਕੀ ਆ? ਇੱਕ ਮਿੰਟ ਯਾਰ, ਮੈਂ ਤੁਹਾਡੀ ਕੀ ਕਹਿ ਰਿਹਾ, ਉਹਦੇ ਤੇ ਲੱਖ ਪਰਚੇ ਆ। ਮੈਂ ਤੁਹਾਨੂੰ ਕਿਹਾ ਤੁਹਾਡੇ ਦਿਲ ਦੇ ਵਿੱਚ ਕੀ ਆ ਸਾਨੂੰ ਕੀ ਪਤਾ, ਪਰ ਇਹ ਆ ਜਿਹੜਾ ਵੇਚਦਾ ਵਾ ਉਹਦੇ ਵਾਸਤੇ ਬਹੁਤ ਨਿੰਦਿਆਯੋਗ ਆ।
ਕੱਲ ਨੂੰ ਕੀ ਇਹਦੇ ਕਿਹਦਾ ਦਿਮਾਗ ਘੁੰਮ ਜਾਵੇ ਸਾਨੂੰ ਕੀ ਪਤਾ।
ਮੈਂ ਕਹਿੰਦਾ ਇਹੋ ਜਿਹਾ ਕੰਮ ਹੋਣਾ ਨਹੀਂ ਚਾਹੀਦਾ। ਕੱਲ੍ਹ ਨੂੰ ਥੋੜ੍ਹੇ ਜਿਹੇ ਪੈਸਿਆਂ ਪਿੱਛੇ ਅਸੀਂ ਕਿਸੇ ਦਾ ਧੀ ਪੁੱਤ ਮਾਰਦੇ ਆ, ਕਿਸੇ ਦੇ ਮਾਂ ਦਾ ਪੁੱਤ ਮਾਰਦੇ ਆ, ਉਹਦੇ ਵਾਸਤੇ ਸਾਡੇ ਵਰਗੀ ਬੇਵਕੂਫੀ ਨਹੀਂ ਹੈਗੀ।
ਤੇ ਜਿਹੜਾ ਭਗਵੰਤ ਮਾਨ ਸਾਹਿਬ ਨੇ ਐਲਾਨ ਕੀਤਾ ਵਾ, ਜਿਹੜਾ ਨਸ਼ਾ ਵੇਚਦੇ ਫੜਿਆ ਜਾਊਗਾ, ਸਭ ਤੋਂ ਪਹਿਲਾਂ ਉਹਦਾ ਘਰ ਉਜਾੜਿਆ ਜਾਊਗਾ, ਉਹ ਸਹੀ ਆ?
ਦੇਖੋ ਭਗਵੰਤ ਮਾਨ ਜੀ ਦਾ ਅਸੀਂ ਪੂਰਾ ਸਤਿਕਾਰ ਕਰਦੇ ਹਾਂ, ਜਿਹੜਾ ਸੀਪੀ ਸਾਹਿਬ ਨੇ ਸਾਡੇ ਲੁਧਿਆਣੇ ਦੇ, ਚਾਹੇ ਅਸੀਂ ਉਹਨਾਂ ਦਾ ਵੀ ਬੜਾ ਸਤਿਕਾਰ ਕਰਦੇ ਹਾਂ, ਜਿਹੜੇ ਚਿੱਟੇ ਦੇ ਉੱਪਰ ਪੂਰੀ ਨੱਥ ਪਾ ਰਹੇ ਨੇ।
ਮੇਰੇ ਨਾਲ ਦਿਨੇਸ਼ ਜੀ ਨੇ, ਨੀਟੂ ਜੀ ਨੇ, ਹੋਰ ਸਾਡੇ ਮੇਰੇ ਵੀਰ ਸਾਥੀ ਹੈ। ਹਜੇ ਤਾਂ ਅਸੀਂ ਇਹ ਤਾਂ ਸਿਰਫ ਅਸੀਂ ਉੱਥੋਂ ਆਏ ਆ ਟੂਲ ਟੈਕਸ ਤੋਂ। ਅਸੀਂ ਜਿਹੜਾ ਮੁਹਿੰਮ ਸ਼ੁਰੂ ਕੀਤੀ ਆ ਚੌਂਕਾਂ ਦੇ ਵਿੱਚ ਪੋਸਟਰ ਖੜ੍ਹ ਕੇ, ਅਸੀਂ ਸਿਰਫ ਇਹੀ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਜਿਹੜੇ ਪ੍ਰੋਗਰਾਮ ਨੇ ਚਿੱਟੇ ਦੇ, ਅਸੀਂ ਇਹ ਜਾਥਾ ਹੀ ਬੰਦ ਨਹੀਂ ਕਰਨਾ, ਜਾਥਾ ਹੀ ਚਿੱਟਾ ਨਹੀਂ ਬੰਦ ਹੁੰਦਾ ਪੰਜਾਬ ਦੇ ਵਿੱਚੋਂ। ਅਸੀਂ ਮੁਹਿੰਮ ਸਾਡੀ ਚੱਲਦੀ ਰਹਿਣੀ ਆ। ਬਾਕੀ ਦਿਨੇਸ਼ ਜੀ ਕੁਝ ਬੋਲਣਗੇ।
ਹਾਂ, ਕੋਈ ਨਾ, ਦਾਂਤ ਲਵਾ ਦਿੰਦੇ ਆ। ਓਕੇ ਆ। ਇਹ ਕਾਲੀਆ ਜੀ, ਤੁਸੀਂ ਅੱਜ ਇੱਥੇ ਪਹੁੰਚੇ ਹੋ, ਕਿਸਾਨਾਂ ਦਾ ਸਮਰਥਨ ਕਰਕੇ ਆਏ ਹੋ, ਕਿਵੇਂ ਦੇਖਦੇ ਹੋ ਤੁਸੀਂ, ਸਮਰਥਨ ਕਿੱਦਾਂ ਦਾ ਕਰੋਗੇ ਉਹਨਾਂ ਦਾ?
ਦੇਖੋ, ਜਿਹੜਾ ਕਿਸਾਨਾਂ ਨੇ ਟੋਲ ਪਲਾਜ਼ਾ ਬੰਦ ਕੀਤਾ, ਸਭ ਤੋਂ ਵੱਡੀ ਗੱਲ ਇਹ ਹੈ ਵੀ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਨੂੰ ਜੇਬਾਂ 'ਚੋਂ ਇੱਦਾਂ ਨਿਚੋੜਦੇ ਆ ਇਹ ਵੀ ਜਿੱਦਾਂ ਇੱਕ ਨਾ ਮਾਫੀਆ ਹੁੰਦਾ ਆ, ਪੰਜਾਬ ਦਾ ਇੱਕ ਮਾਫੀਆ ਹੀ ਕਹਿ ਸਕਦੇ ਹਾਂ ਆਪਾਂ ਵੀ। ਜੋ ਉਹਨਾਂ ਨੇ ਕੀਤਾ ਆ ਸ਼ਲਾਘਾਯੋਗ ਆ, ਅਸੀਂ ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਅਤੇ ਉਹਨਾਂ ਦੇ ਨਾਲ ਵੀ ਖੜ੍ਹੇ ਹਾਂ।
ਬਟ ਤੁਸੀਂ ਆਪ ਜਿਹੜੇ ਕਿਸਾਨਾਂ ਦਾ ਸਮਰਥਨ ਕਰਕੇ ਆਏ ਹੋ, ਕੁਝ ਦਿਨ ਪਹਿਲੇ ਵੀਡੀਓ ਇਦਾਂ ਦੀ ਵਾਇਰਲ ਹੋ ਰਹੀ ਹੈ ਕਿ ਕੁਝ ਸ਼ਿਵ ਸੈਨਿਕ ਹੀ ਸੀਗੇ ਜਿਹੜੇ ਉਹਨਾਂ ਨੂੰ ਆਤੰਕਵਾਦੀ ਕਹਿੰਦੇ ਸੀਗੇ, ਆ ਤੁਸੀਂ ਉਹਨਾਂ ਸਮਰਥਨ 'ਚ ਖੜੇ ਹੋ, ਕਿਉਂ ਆਖਿਰ?
ਪੰਜੋਂ ਉਂਗਲਾਂ ਇੱਕੋ ਬਰਾਬਰ ਆ।
ਦੇਖੋ, ਸਾਰੀਆਂ ਪਾਰਟੀਆਂ ਦੇ ਵਿੱਚ ਇੱਕੋ ਜਿਹੀ ਸੋਚ ਵਾਲੇ ਨਹੀਂ ਹੁੰਦੇ, ਠੀਕ ਆ। ਸ਼ਰਾਰਤੀ ਅਨਸਰ ਵੀ ਕਾਫੀ ਹੁੰਦੇ ਨੇ ਜਿਨ੍ਹਾਂ ਨੇ ਆਪਣੇ ਨਿੱਜੀ ਫਾਇਦੇ ਲਈ ਨਿੱਜੀ ਫਾਇਦੇ ਲਈ ਆਪਣੀ ਥ੍ਰੈਟ ਦਿਖਾਉਣ ਲਈ, ਸੀ I D ਦੇ ਕੋਲ ਮੈਸੇਜ ਲਾਉਣ ਲਈ, ਇੱਦਾਂ ਦਾ ਕੁਛ ਉਹ ਕਰਦੇ ਰਹਿੰਦੇ ਆ। ਉਹਨਾਂ ਦੀ ਇੱਕ ਪਾਲਿਸੀ ਆ। ਜਿਨ੍ਹਾਂ ਨੂੰ ਮੈਂ ਇਹ ਮੈਸੇਜ ਦਿੰਦਾ, ਤੁਸੀਂ ਬਾਜ਼ ਆ ਜਾਓ ਵੀ ਇੱਦਾਂ ਦਾ ਕੁਛ ਨਾ ਕਰੋ। ਹੁਣ ਲੋਕੀ ਲੋਕਾਂ ਨੂੰ ਅਕਲ ਆ ਗਈ ਹੋਈ ਆ, ਲੋਕੀ ਉਹਨਾਂ ਦੇ ਨਾਲ ਸਮਰਥਨ ਦੇ ਰਹੇ ਆ। ਹੁਣ ਸਿੱਖ ਹਿੰਦੂ ਸਿੱਖ ਕਰਨ ਦਾ ਕੋਈ ਫਾਇਦਾ ਨਹੀਂ ਹੈ, ਲੋਕਾਂ ਨੂੰ ਸਮਝ ਆ ਗਈ ਹੋਈ ਆ।
ਅਸੀਂ ਭਾਈ ਆ ਸਾਡਾ। ਔਰ ਕਿੰਨੇ ਦਿਨ ਤੱਕ ਇਹ ਧਰਨਾ ਜਾਰੀ ਰਹੋ, ਕਿੱਦਾਂ ਸਮਰਥਨ ਉਹਨਾਂ ਨੂੰ ਦੋਗੇ ਤੁਸੀਂ ਆ ਕੇ?
ਦੇਖੋ, ਜਿੱਦਾਂ ਜਿੱਦਾਂ ਵੀ ਉਹਨਾਂ ਦੀ ਕਾਲ ਆਊਗੀ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਬਾਕੀ ਅੱਜ ਅਸੀਂ ਨਸ਼ੇ ਦੇ ਖਿਲਾਫ ਵੀ ਨਾਲ ਕਰ ਰਹੇ ਹਾਂ। ਨਸ਼ੇ ਦਾ ਜਿਹੜਾ ਚਿੱਟਾ ਚਿੱਟਾ ਵਿਕਦਾ ਆ ਪੰਜਾਬ ਦੇ ਵਿੱਚ, ਅਸੀਂ ਹਰੇਕ ਲੁਧਿਆਣੇ ਦੇ ਵਿੱਚ ਚੌਂਕਾਂ ਦੇ ਵਿੱਚ ਜਾ ਜਾ ਕੇ ਲੋਕਾਂ ਨੂੰ ਜਾਗਰੂਕ ਕਰਦੇ ਹਾਂ।
ਚੌਂਕਾਂ ਦੇ ਵਿੱਚ
ਅਤੇ ਇੱਕ ਨਾ ਲੈਟਰ ਕੱਢੀ ਸੀ ਅਸੀਂ ਡੀ ਜੀ ਪੀ ਸਾਹਿਬ ਨੂੰ, ਆਹ ਲੈਟਰ ਹੈ ਡੀ ਜੀ ਪੀ ਸਾਹਿਬ ਨੂੰ ਅਸੀਂ ਲੈਟਰ ਕੱਢੀ ਸੀਗੀ ਨੀਰਜ ਚੋਪੜਾ ਜੀ ਅਤੇ ਦਿਨੇਸ਼ ਕਾਲੀਆ ਮੇਰੇ ਵੱਲੋਂ। ਅਤੇ ਇਹ ਲੈਟਰ ਦੇ ਉੱਤੇ ਡੀ ਜੀ ਪੀ ਸਾਹਿਬ ਨੇ ਸੰਗਿਆਨ ਲਿਆ ਆ। ਪੰਜਾਬ ਸਰਕਾਰ ਨੇ ਇਸ ਲੈਟਰ ਨੂੰ ਦੇਖਦੇ ਹੋਏ ਜਿਹੜਾ ਐਨ ਡੀ ਪੀ ਐਸ, ਜਿਹੜਾ ਨਸ਼ਾ ਵੇਚਦਾ ਜਾਂ ਚਿੱਟਾ ਵੇਚਦਾ ਜਾਂ ਕੋਈ ਵੀ ਨਸ਼ਾ ਇੱਦਾਂ ਦਾ ਵੇਚਦਾ ਆ, ਉਸ ਅਪਰਾਧੀ ਦੀ ਜਾਂ ਜਿਹੜਾ ਵੀ ਕਾਬੂ ਆਉਂਦਾ ਆ, ਉਹਦੀ ਪ੍ਰੋਪਰਟੀ ਅਟੈਚ ਕਰਨ ਦੇ ਹੁਕਮ ਦੇ ਦਿੱਤੇ। ਅਤੇ ਕਈ ਕਈ ਜਿਹੜੇ ਹੈਗੇ ਨੇ ਮਾਫੀਆ, ਉਹਨਾਂ ਦੀ ਪ੍ਰੋਪਰਟੀ ਅਟੈਚ ਹੋ ਚੁੱਕੀ ਆ। ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ ਸਮਝਦੇ ਆ ਵੀ ਅਸੀਂ ਪੰਜਾਬ ਲਈ ਕੁਛ ਕਰ ਸਕੇ ਹਾਂ।
ਡੇਢ ਸਾਲ ਚ ਅਸੀਂ
ਅਸੀਂ ਡੇਢ ਸਾਲ ਤੋਂ ਮੁਹਿੰਮ ਜਿਹੜੀ ਚਲਾ ਰਹੇ ਹਾਂ, ਸਾਡੀ ਰੰਗ ਲੈ ਕੇ ਆ ਰਹੀ ਆ। ਸਾਨੂੰ ਇਹ ਦਿਖ ਰਿਹਾ ਆ ਵੀ ਲੋਕੀ ਅਵੇਅਰ ਹੋਏ ਨੇ, ਪੰਜਾਬ ਸਰਕਾਰ ਅਵੇਅਰ ਹੋਈ ਆ, ਪੁਲਿਸ ਅਵੇਅਰ ਹੋਈ ਆ। ਅਸੀਂ ਹਮੇਸ਼ਾ ਉਹਨਾਂ ਦੇ ਨਾਲ ਆ। ਜਿੱਥੇ ਪੰਜਾਬ ਸਰਕਾਰ ਨੂੰ ਜਾਂ ਪੁਲਿਸ ਨੂੰ ਜਿਹਨੂੰ ਵੀ ਲੋੜ ਹੋਈ, ਅਸੀਂ ਨਸ਼ੇ ਦੇ ਖਿਲਾਫ ਸਭ ਤੋਂ ਮੂਹਰੇ ਖੜ੍ਹੇ ਮਿਲਾਂਗੇ।
ਠੀਕ ਹੈ ਜੀ। ਨੀਟੂ ਜੀ, ਆ ਤੁਸੀਂ ਇੱਥੇ ਮੌਕੇ ਤੇ ਪਹੁੰਚੋ ਕਿਸਾਨਾਂ ਦੇ ਸਮਰਥਨ ਲਈ, ਕੀ ਲੱਗਦਾ ਹੈ ਤੁਹਾਨੂੰ, ਇਹ ਕਿੱਦਾਂ ਸਮਰਥਨ ਤੁਸੀਂ ਇਹਨਾਂ ਨੂੰ ਦੇ ਰਹੇ ਹੋ?
ਅਸੀਂ ਕਿਸਾਨਾਂ ਦੀ ਪੂਰੀ ਮਦਦ ਕਰਾਂਗੇ ਜੀ। ਅਗਰ ਜਿੰਨਾ ਵੱਧ ਚੜ੍ਹ ਕੇ ਹੋ ਸਕਿਆ ਕਰਾਂਗੇ, ਉਹਨਾਂ ਦੇ ਨਾਲ ਜਾਵਾਂਗੇ। ਅਗਰ ਸਾਨੂੰ ਅੱਧੀ ਰਾਤੋਂ ਕਾਲ ਕਰਦੇ ਆ ਤਾਂ ਅਸੀਂ ਅੱਧੀ ਰਾਤੋਂ ਵੀ ਉਹਨਾਂ ਦੇ ਕੋਲੇ ਪਹੁੰਚਾਂਗੇ।
ਕੀ ਲੱਗਦਾ ਤੁਸੀਂ ਇਹ ਚਿੱਟੇ ਤੇ ਮੁਹਿੰਮ ਜਿਹੜਾ ਇਹ ਚਲਾਇਆ ਵਾ, ਬੰਦ ਕਰਾ ਲੋਗੇ ਤੁਸੀਂ?
ਇਹ ਚਿੱਟਾ ਬੰਦ ਹੋਊਗਾ।
ਕਿਵੇਂ ਬੰਦ ਹੋ ਗਏ? ਤੁਹਾਡੇ ਮਰ ਗਏ ਬੰਦੇ ਐ, ਤੁਹਾਡੇ ਸ਼ਿਵ ਸੈਨਾ ਦੇ ਬੰਦੇ ਕੁਝ ਵੇਚਦੇ ਆ, ਤੁਸੀਂ ਕਿਵੇਂ ਬੰਦ ਕਰਾ ਰਾ ਤੁਸੀਂ?
ਇਹ ਕਿਸਾਨ ਸਾ ਜਿਹੜੇ ਸ਼ਿਵ ਸੈਨਾ ਦੇ ਬੰਦੇ ਵੇਚਦੇ ਆ ਨਾ, ਉਹ ਸ਼ਿਵ ਸੈਨਾ ਨਹੀਂ, ਸ਼ਿਵ ਸੈਨਾ ਇਨਸਾਫ ਚੋਂ ਕੋਈ।
ਨਹੀਂ, ਜਦੋਂ ਫੜੇ ਜਾਂਦੇ ਤੁਸੀਂ ਚੀਕਾਂ ਮਾਰਦੇ ਹੋ। ਪਹਿਲੇ ਮੇਰੀ ਗੱਲ ਸੁਣੋ, ਜਦੋਂ ਤੁਸੀਂ ਫੜੇ ਜਾਂਦੇ ਹੋ ਫਿਰ ਚੀਕਾਂ ਮਾਰਦੇ, ਨਸ਼ਾ ਬੰਦ ਕਰਾ, ਨਸ਼ਾ ਬੰਦ ਕਰਾ। ਜਿਵੇਂ ਸਾਂਸ ਲਿਆ ਤੁਸੀਂ ਤੁਸੀਂ ਆਪ ਨਸ਼ਾ ਵੇਚਦੇ ਹੋ।
ਸਾਨੂੰ ਤਾਂ ਡੇਢ ਸਾਲ ਹੋ ਗਿਆ ਨਸ਼ਾ ਦੀ ਮੁਹਿੰਮ ਚਲਾਈ ਨੂੰ। ਸਾਡੇ 'ਚ ਕੋਈ ਬੰਦਾ ਵੇਚਦਾ ਫੜ ਕੇ ਦਿਖਾਓ।
ਜਿਹੜੇ ਵੇਚਦੇ ਆ, ਆਖਿਰ ਉਹ ਵੀ ਸ਼ਿਵ ਸੈਨਿਕ ਹੀ ਸੀਗੇ।
ਉਹ ਉਹ ਤਾਂ ਬ- ਕਈ ਸ਼ਿਵ ਸੈਨਾ ਤੁਰੀਆਂ ਫਿਰਦੀਆਂ ਇੱਥੇ। ਅਸੀਂ ਤਾਂ ਸ਼ਿਵ ਸੈਨਾ ਇਨਸਾਫ ਤੋਂ ਆ। ਅਸੀਂ ਨਾ ਇਹ ਕੰਮ ਕਰੀਏ ਨਾ ਕਰਨ ਦਈਏ ਕਿਸੇ ਨੂੰ। ਅਸੀਂ ਤਾਂ ਚੁਕਾਵਾਂਗੇ ਜਿਹੜਾ ਸਾਨੂੰ ਪਤਾ ਲੱਗ ਗਿਆ ਵੇਚਦਾ।
ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਅਸੀਂ ਮੈਸੇਜ ਇਹੀ ਤੁਹਾਨੂੰ ਦੇਣਾ ਚਾਹੁੰਦੇ ਆ ਵੀ ਸਾਡੇ ਨਾਲ ਵੱਧ ਤੋਂ ਵੱਧ ਸਾਡੇ ਨਾਲ ਤੁਰਨ, ਅਸੀਂ ਨਸ਼ਾ ਬੰਦ ਕਰਾ ਸਕੀਏ। ਤੇ ਅਸੀਂ ਹੁਣ ਕਿਸਾਨਾਂ ਦੇ ਧ- ਧਰਨੇ ਤੋਂ ਆਏ ਆ। ਕਿਸਾਨਾਂ ਦਾ ਵੀ ਸਾਥ, ਹਿੰਦੂ ਪਰਿਵਾਰ ਨੂੰ ਕਹਿਣਾ ਚਾਹੁੰਦਾ ਮੈਂ ਵੀ ਉਹਨਾਂ ਦਾ ਸਾਥ ਵੱਧ ਤੋਂ ਵੱਧ ਦਿਓ।